ਚੱਲਦੇ ਆ ਟਰਾਈਆਂ ਤੇ। 55 ਸੀ, 55। 55। ਬਣਦਾ ਬਰੋਲਾ ਇਹਦਾ, ਹੁਣ ਕੱਢੂਗਾ ਹੀ ਧੂੰਆਂ ਤਾਂ। 5620 ਵੀ ਟਰਾਈ ਤੇ ਚੱਲੀ ਜਾਂਦਾ ਮਿੱਤਰੋ, CRD। Barnala ਮੰਡੀ ਚ ਚੋਬਰ ਮਲਾ ਸੀਜ਼ਨ ਤੋਂ ਪਹਿਲੀ ਮੰਡੀ ਆ, ਨਿੰਮ ਨੂੰਮ ਜਿਹਾ ਪੱਟੀ ਜਾਂਦੇ ਨੇ। ਤੋੜਿਆ ਪਿਆ ਸੀ ਨੇਰੀ ਨੇ, ਲੱਗੇ ਪਏ ਨੇ ਮੰਡੀ ਵਾਲੇ ਸਾਰੇ ਇਕੱਠੇ ਕਰਨ। ਤੇ ਟਰੈਕਟਰ ਆਉਣਾ ਸ਼ੁਰੂ ਹੋ ਗਿਆ ਵਾ ਮੰਡੀ 'ਚ। ਪਹਿਲੀ ਮੰਡੀ ਹੈ ਸੀਜ਼ਨ ਤੋਂ ਬਾਅਦ ਦੀ ਮਿੱਤਰੋ ਆਪਣੀ ਤਾਂ। ਤੇ ਵਿੱਚ ਵੀਰ ਆਉਂਦੇ ਰਹੇ ਹੈਗੇ ਤੇ ਫੋਨ ਵੀ ਲਾਉਂਦੇ ਰਹੇ ਤਲਵੰਡੀ ਵਾਲੇ, ਪਿਛਲੀ ਮੰਡੀ ਬਹੁਤ ਫੋਨ ਆਏ। ਹੋਰ ਜੀ, ਤੇ ਕਹਿੰਦੇ ਵੀ ਟਰੈਕਟਰ ਲੈ ਕੇ ਆਉਂਗੇ ਤਲਵੰਡੀ। ਬਾਈ ਤਲਵੰਡੀ ਦਾ ਹੁਣ ਫੇਰ ਆਇਆ ਕਰਾਂਗੇ, ਇੱਥੇ ਲਾਵਾਂਗੇ ਨਾ ਸੀਜ਼ਨ ਐਤਕੀ। ਦੇਖਦੇ ਜੇ ਤਲਵੰਡੀ ਦਾ ਗੇੜਾ ਲੱਗਿਆ ਕੇਰਾਂ, ਜੇ ਉਰੇ ਵਿਕ ਗਏ ਠੀਕ ਆ, ਨਹੀਂ ਫਿਰ ਤਲਵੰਡੀ ਦੇਖ ਲਾਂਗੇ। ਜੇ ਆਏ ਤੁਹਾਨੂੰ ਦੱਸ ਦਿਆਂਗੇ। ਜਿਹੜੇ ਵੀਰ ਫੋਨ ਲਾਉਂਦੇ ਹੁੰਦੇ ਆ ਨਾ, ਤੁਹਾਨੂੰ ਵੀਡੀਓ ਪਾ ਕੇ ਦੱਸ ਦਾਂਗੇ ਮਿੱਤਰੋ ਵੀ ਤਲਵੰਡੀ ਅਸੀਂ ਪਹੁੰਚਾਂਗੇ। ਬਾਕੀ ਬਰਨਾਲੇ ਇੱਥੇ ਹੀ ਟਰੈਕਟਰ ਆਪਣੇ ਵਿਕ ਜਾਂਦੇ ਹੈਗੇ ਨਾ। ਜੇ ਤਲਵੰਡੀ ਨੂੰ ਕੋਈ ਇੱਕ ਅੱਧਾ ਆ ਗਿਆ ਤਾਂ ਉਹਦੇ ਦੇਖ ਲਾਂਗੇ, ਦੋ ਤਿੰਨ ਹੋ ਗਏ ਫਿਰ ਤਲਵੰਡੀ ਨੂੰ ਚੱਕ ਦਾਂਗੇ ਰੇਸ। ਤੇ ਅੱਜ ਮੀਂਹ ਤੋਂ ਬਾਅਦ ਦੀ ਬਰਨਾਲਾ ਮੰਡੀ ਦੇ ਟਰੈਕਟਰ ਜਿਹੜੇ ਘੱਟ ਪਹੁੰਚੇ ਨੇ ਬਹੁਤ। ਡਿਊਸ ਫਾਰ 60, ਇਹ ਬਹੁਤ ਭਾਲਿਆ, 80 ਦਾ ਭਾਲਦੇ ਸੀ, ਇਹ ਨਹੀਂ ਆਇਆ ਮੱਕੀ ਵਾਲੀ ਤੇ ਲਾਉਣ ਨੂੰ। ਤੇ 735 ਵੀ ਆ ਗਿਆ। ਤੇ ਲੈ ਮਿੱਤਰੋ ਕੱਢਦੇ ਆ ਟੋਚਣ, ਰੋਕ ਦੇ, ਕੱਢ ਦਈਏ। ਬਰਨਾਲਾ ਮੰਡੀ 'ਚ ਟਰਾਈ ਤੇ ਟਰਾਈ ਚੱਲਦੀ ਆ। 963 ਸੋਨਾਲੀਕਾ RX ਤੇ ਐ ਹੁਣ ਘੁਮਾ ਦੀ ਕਿ ਦੋ ਟਾਇਰਾਂ ਤੇ ਕਰਦੇ, ਸਹੀ ਗੱਲ ਆ। ਮੋੜ ਜੇ ਤੇ ਇਹਦਾ ਡਾਟ ਪਵਾਈ ਜਾਂਦੇ ਵਧੀਆ ਸਵਰਾਜ ਦੇ ਦਾ। ਹਾਲੈਂਡ ਵੀ ਖੜ ਜੇ ਗਿਆ ਹਜੇ, ਕਰਤਾ ਬੰਦ। ਸਟੈਂਡਰਡ ਵੀ ਬੰਦ ਕਰਤਾ, ਇਹਦਾ ਸੌਦਾ ਹੋਈ ਜਾਂਦਾ, ਦੂਰ ਖੜੇ ਉਹ ਕਰੀ ਜਾਂਦੇ ਪੱਟੂ। CRD ਵੀ ਟਰਾਈ ਤੇ ਜਾਈ ਜਾਂਦਾ ਇਹ ਤਾਂ। 5310 ਸਟੈਂਡਰਡ 50 ਦਾ ਤੇ 5310 ਕਾਲੇ ਢਿੱਡ ਵਾਲਾ, ਸਾਰੇ ਟਰਾਈਆਂ ਤੇ ਚੱਲੀ ਜਾਂਦੇ ਨੇ। ਮਾਰਦੇ ਨੇ ਖਿੱਚ ਖਿੱਚ ਬ੍ਰੇਕ। ਆ ਗਿਆ CRD try ਤੇ ਚੱਲ ਕੇ। ਆ ਆਉਂਦਾ ਕਾਲੇ ਢਿੱਡ ਵਾਲਾ ਵਾ ਇਧਰੋਂ 5310 ਟਰਾਈ ਤੇ।
ਤੇ ਮਿੱਤਰੋ, ਅੱਜ ਮੌਸਮ ਵੀ ਘੈਂਟ ਆ ਤੇ ਟਰਾਈਆਂ ਵੀ ਵਧੀਆ ਚੱਲੀਆਂ ਨਾ ਕੰਮ ਅੱਜ ਟਰਾਈਆਂ ਦਾ, ਹੈਨਾ? ਸਟੈਂਡਰਡ ਦਾ ਤਾਂ ਹੋ ਗਿਆ ਸੌਦਾ, ਮਤਲਬ ਵੀਰ ਲੈ ਚੱਲੇ। ਤੇ CRD 5620 ਵੀ ਟਰਾਈ ਤੇ ਚੱਲ ਰਿਹਾ ਮਿੱਤਰੋ। ਇਹਦਾ 55 ਬਣਦਾ ਬਰੋਲਾ ਇਹਦਾ, ਹੁਣ ਕੱਢੂਗਾ ਹੀ ਧੂੰਆਂ ਤਾਂ। ਤੇ 5620 ਵੀ ਟਰਾਈ ਤੇ ਚੱਲੀ ਜਾਂਦਾ ਮਿੱਤਰੋ CRD। ਤੇ ਇਹਦੇ ਨਾਲੇ ਬਾਈ ਬਹੁਤ ਟਾਈਮ ਦੇ ਹੋਏ ਖੜੇ ਨੇ। ਤੇ ਅੱਜ ਤੇ ਟਰਾਈਆਂ ਨੇ ਜਿਹੜੀਆਂ ਬਹੁਤ ਚੱਲ ਰਹੀਆਂ ਮਿੱਤਰੋ, ਪੂਰੀ ਫੁੱਲ ਚੱਲ ਰਹੀ ਆ। ਕਮੈਂਟ ਕਰਕੇ ਦੱਸੋ ਵੀ ਕਿਹੜੇ ਕਿਹੜੇ ਨੇ ਅੱਜ ਬਰਨਾਲਾ ਮੰਡੀ ਤੋਂ ਟਰੈਕਟਰ ਲੈ ਰਹੇ ਨੇ ਤੇ ਕਿਹੜੇ ਕਿਹੜੇ ਵੀਰ ਕਿੱਥੋਂ ਕਿੱਥੋਂ ਆਏ ਸੀਗੇ ਬਰਨਾਲਾ ਮੰਡੀ ਤੋਂ, ਜਰੂਰ ਕਮੈਂਟ ਕਰਕੇ ਬਾਈ ਜਰੂਰ ਦੱਸਿਓ। ਬ੍ਰੇਕਾਂ ਤੇ ਜਮਾਂ ਖੜਾ ਹੋਇਆ ਪਿਆ ਹੈਗਾ ਟਰੈਕਟਰ ਵੀ, ਬੰਦ ਹੋਣ ਤੇ ਆਇਆ ਪਿਆ ਜਮਾਂ, ਪਰ ਮਰਿਆ ਨਹੀਂ ਜਮਾਂ। ਟਰਾਈ ਬਹੁਤ ਹੈ ਟਰੈਕਟਰ ਦੀ ਅੱਜ ਚੱਲੀ ਜਾਂਦੀ, ਅੱਜ ਰਹਿੰਦਾ ਨਹੀਂ ਮਤਲਬ ਵਿਕ ਜੂ ਇਹ। ਮਿੱਤਰੋ, ਬਰਨਾਲਾ ਟਰੈਕਟਰ ਮੰਡੀ ਦੇ 735 ਜੇਕਰ ਕਿਸੇ ਵੀਰ ਨੂੰ ਚਾਹੀਦਾ ਮਿੱਤਰੋ, ਪੂਰੀ ਸਾਫ਼ ਕੰਡੀਸ਼ਨ ਦਾ ਟਰੈਕਟਰ 735, ਆਪਣੇ ਨਾਲ ਕੰਟੈਕਟ ਕਰ ਲਿਓ। ਇਹ ਵੀ ਵਿੱਚ ਕੱਟਿਆ ਹੋਇਆ ਹੈਗਾ 735, 97 ਮਾਡਲ ਆ ਤੇ 1.5 ਲੱਖ, 1,45,000 ਰੁਪਈਆ ਡਿਮਾਂਡ ਆ। ਤੇ ਉਸ ਤੋਂ ਬਾਅਦ 14 ਮਾਡਲ ਆ ਗਏ ਸਵਰਾਜ ਛਤਰੀ ਵਾਲਾ ਹਨਾ, ਫਾਈਬਰ ਦੀ ਕਨੋਪੀ ਡੈਕ ਵਗੈਰਾ ਲੱਗਿਆ ਹੋਇਆ। ਤੇ ਇਹਦੀ ਡਿਮਾਂਡ ਕਿੰਨੀ ਆ? 5,10,000 ਰੁਪਈਆ। ਕੰਡੀਸ਼ਨ ਦਾ ਪੱਖੋਂ ਮਿੱਤਰੋ ਨਾਲ ਦੇ ਟਾਇਰਾਂ ਦੇ ਵਿੱਚ ਆ ਟਰੈਕਟਰ, ਮੂਹਰਲੇ ਨਾਲ ਦੇ ਨੇ, ਪਿਛਲੇ ਬਿਲਕੁਲ ਨਵੇਂ ਨੇ BKT ਦੇ, ਨਹੀਂ ਸੌਰੀ, C8 ਦੇ, C8 ਦੇ। ਮੈਂ ਗੁੱਡੀ ਦੇ ਹਿਸਾਬ ਨਾਲ ਇਧਰੋਂ ਰਿੰਬਾਂ ਰੁੰਬਾਂ ਦਾ ਟਰੈਕਟਰ ਬਿਲਕੁਲ ਨਵਾਂ ਪਿਆ ਹੈਗਾ। ਜਿਹੜੇ ਵੀ ਵੀਰ ਨੂੰ ਚਾਹੀਦਾ ਕੰਟੈਕਟ ਕਰ ਲਿਓ। ਤੇ ਇਹ ਵੀ 14 ਮਾਡਲ ਆ, ਇਹਦੇ ਮੂਹਰਲੇ ਨਾਲ ਦੇ ਆ, ਪਿਛਲੇ BKT ਦੇ ਨੇਗੇ। ਕਿਉਂ BKT ਮੂੰਹ ਤੇ ਚੜ੍ਹਿਆ ਹੋਇਆ ਸੀ। ਗੁੱਡੀ ਇਹਦੀ ਵੀ ਨਾਲ ਦੀ ਆ, ਇਹਦੀ ਵੀ ਨਾਲ ਦੀ ਆ ਥੋੜੀ ਜਿਹੀ, ਬਸ ਇਹਦਾ ਥੋੜਾ ਜਿਹਾ ਗੁੱਡੀ ਦਾ ਫਰਕ ਹੈਗਾ। ਤੇ ਨਵੇਂ ਟਾਇਰਾਂ ਦੇ ਵਿੱਚ ਆ, ਮਗਰਲੇ ਨਵੇਂ ਨੇ, ਮੂਹਰਲੇ ਨਾਲ ਦੇ ਟਾਇਰਾਂ 'ਚ 14 ਮਾਡਲ। ਤੇ ਇਧਰ 15 ਮਾਡਲ ਖੜਾ, ਇੱਕ 16 ਮਾਡਲ ਘਰੇ ਖੜਾ, 19 ਮਾਡਲ ਵਿਕ ਗਿਆ ਆਪਣਾ ਤੇ 17 ਮਾਡਲ ਖੜਾ 575। ਜਿਹੜੇ ਵੀ ਵੀਰ ਨੂੰ ਬਈ ਚਾਹੀਦਾ ਤਾਂ ਕੰਟੈਕਟ ਜਿਹੜਾ ਕਰ ਲਿਓ। ਜੌਂਡੀਅਰ 53 ਦਾ ਇਹ ਉਧਰਲੀ ਪਰਲੀ ਮੰਡੀ ਵਾਲੇ ਵੀਰਾਂ ਦੇ ਆ ਕੇ ਇਹਨਾਂ ਨੇ ਫੋੜ ਕੱਟਿਆ ਜਾ, ਦੇਖ ਲਓ ਪੂਰਾ ਸਾਫ਼ ਕੰਡੀਸ਼ਨ ਦਾ ਟਰੈਕਟਰ ਜਿਹੜਾ ਖੜਾ ਹੈਗਾ। ਤੇ ਘਰ ਜੇ ਕਿਸੇ ਵੀਰ ਨੂੰ ਟਰੈਕਟਰ ਚਾਹੀਦਾ ਤਾਂ ਆਪਾਂ ਮਿੱਤਰੋ ਘਰੇ ਵੀ ਖੜੇ ਹੁੰਦੇ ਨੇ, ਪੰਜੇ ਛੇ ਟਰੈਕਟਰ ਆਪਣੇ ਘਰੇ ਖੜੇ ਆ, ਜਦੋਂ ਮਰਜ਼ੀ ਆ ਕੇ ਤੁਸੀਂ ਟਰੈਕਟਰ ਖਰੀਦ ਸਕਦੇ ਹੋ। ਪੰਜੇ ਛੇ ਟਰੈਕਟਰ ਆਪਣੇ ਘਰੇ ਖੜੇ ਨੇ, 855, 15 ਮਾਡਲ, 17 ਮਾਡਲ, 16 ਮਾਡਲ ਘਰੇ ਖੜਾ, 19 ਮਾਡਲ ਵਿਕ ਗਿਆ ਤੇ 14 ਮਾਡਲ ਆ, ਦੋਨਾਂ ਦਾ ਜੋਟਾ ਕਰਤਾ ਤੇ ਇਹ ਚੱਲਿਆ ਘਰ ਨੂੰ ਲੈ ਕੇ। ਤੇ ਇੱਕ 97 ਮਾਡਲ ਹੈਗਾ 735, 1,45,000। ਕੰਡੀਸ਼ਨ ਪੱਖੋਂ ਪੂਰਾ ਸਾਫ਼ ਟਰੈਕਟਰ ਜਿਹੜਾ ਪਿਆ ਹੈਗਾ, ਜਿਹੜੇ ਵੀਰ ਨੂੰ ਚਾਹੀਦਾ ਕੰਟੈਕਟ ਕਰਕੇ ਜਿਹੜਾ ਖਰੀਦ ਸਕਦਾ ਆਪਣੇ ਨਾਲ। ਬਾਕੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਬਾਕੀ ਆਪਦਾ ਵਿਊ ਜ਼ਰੂਰ ਦਿਓ ਜਿਹੜੇ ਜਿਹੜੇ ਵੀਰ ਬਰਨਾਲਾ ਟਰੈਕਟਰ ਮੰਡੀ ਤੇ ਪਹੁੰਚੇ ਸੀ, ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਧੰਨਵਾਦ ਜੀ।